ਇੱਕ ਤਾਂ ਵੇਲ ਹੈ ਤੇ ਦੂਜੀ ਟਾਵਰ ਤੇ ਚੜ੍ਹੀ ਹੈ। ਸੋ ਇਹ ਮੋਬਾਇਲ ਕੰਪਨੀ ਦਾ ਟਾਵਰ ਆ। ਨੇੜੇ ਨੇੜੇ ਚਾਰ ਟਾਵਰ ਤਾਂ ਦਿਖਾਈ ਦੇ ਰਹੇ ਆ ਇਸ ਦੇ ਸਮੇਤ। ਤੇ ਮੈਨੂੰ ਲੱਗਦਾ ਵੀ BSNL, Airtel ਤੋਂ ਇਲਾਵਾ ਜੀਓ ਕੰਪਨੀ ਦਾ ਹੋ ਸਕਦਾ ਇਹ ਟਾਵਰ। ਨੀਚੇ ਪੈਟਰੋਲ ਪੰਪ ਬੰਦ ਹੋਇਆ ਵਿਆ। ਹੁਣ ਤੁਸੀਂ ਅੰਦਾਜ਼ਾ ਲਾ ਕੇ ਦੱਸਣਾ ਵੀ ਇਹ ਟਾਵਰ ਕਿੱਥੇ ਹੈ ਜਿਹਤੇ ਪੂਰੇ ਦੇ ਪੂਰੇ ਤੇ ਵੇਲ ਚੜ੍ਹੀ ਹੈ। ਜਿਵੇਂ ਮਹਿੰਗਾਈ ਅਮਰਵੇਲ ਕਿਹਾ ਜਾਂਦਾ ਨਾ, ਅਮਰਵੇਲ ਮਹਿੰਗਾਈ ਵਾਂਗ ਵੱਧਦੀ ਹੈ। ਤੇ ਬਈ ਜਿਹਦਾ ਦਾਅ ਲੱਗਦਾ ਉਹ ਲਾਉਂਦਾ ਹੀ ਆ। ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ, ਤੇ ਜਿਹੜੇ ਮੇਰੇ ਵਰਗੇ ਆ ਤੇ ਉਹ ਸਿਕਵਾ ਕਰਨ ਮੁਕੱਦਰਾਂ ਤੇ। ਅਸੀਂ ਆਪਦੀ ਕਿਸਮਤ ਨੂੰ ਕੋਸੀ ਜਾਂਦੇ ਹਾਂ। ਤੇ ਆਹ ਦੇਖ ਲਓ, ਦੂਜੇ ਟਾਵਰ ਵੀ ਹੈਗੇ, ਉਹ ਤੇ ਵੇਲ ਨਹੀਂ, ਇਹ ਤੇ ਆ। ਦੱਸੋ।